ਮੇਰਾ ਪਿੰਡ ਪਿਆਰਿਆਣਾ, ਮੇਰੇ ਪਿੰਡ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਸੀ, ਜੋ ਕਿ ਮਾਨਯੋਗ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀਗਾ ਲੋਕਾਂ ਨਾਲ ਵੀ ਤੁਸੀਂ ਪਿੰਡ ਦੇ ਸਰਪੰਚ ਪਿੰਡ ਦੇ ਵਿੱਚ ਬਹਿ ਕੇ ਸਰਬਸੰਮਤੀ ਨਾਲ ਚੁਣੋ ਤੇ ਸਪੈਸ਼ਲ ਪੰਜ ਲੱਖ ਦੀ ਗ੍ਰਾਂਟ ਦੇਵਾਂਗਾ। ਉਹ ਵਾਅਦਾ ਸੀਐਮ ਸਾਹਿਬ ਨੇ ਆਪਣਾ ਪੂਰਾ ਕੀ- ਕਰਦੇ ਹੋਏ ਸਾਨੂੰ ਅੱਜ ਸਰਬਸੰਮਤੀ ਦਾ ਪੰਜ ਲੱਖ ਰੁਪਏ ਦਾ ਚੈੱਕ ਦਿੱਤਾ। ਮਾਨਯੋਗ ਐਡਵੋਕੇਟ ਰਜਨੀਸ਼ ਕੁਮਾਰ ਦਹੀਆ ਜੀ ਦੀ ਅਗਵਾਈ ਹੇਠ ਸਾਨੂੰ ਅੱਜ ਪੰਜ ਲੱਖ ਦਾ ਚੈੱਕ ਸਰਬਸੰਮਤੀ ਦਾ ਪ੍ਰਾਪਤ ਹੋਇਆ ਜੀ।
ਕੀ ਲੱਗਦਾ ਸੀ ਵੀ ਪੰਜ ਲੱਖ ਦੇ ਜਿਹੜੇ ਚੈੱਕ ਦੀਆਂ ਗੱਲਾਂ ਹੋ ਰਹੀਆਂ ਸੀ ਕਿ ਸਰਬਸੰਮਤੀ ਨੇ ਨਹੀਂ ਮਿਲਣਗੇ?
ਹਾਂਜੀ। ਬਿ- ਬਿਲਕੁਲ ਵਿਰੋਧੀ ਇਸ ਗੱਲ ਨੂੰ ਮਜ਼ਾਕ ਦੇ ਵਿੱਚ ਲੈ ਰਹੇ ਸੀ ਵੀ ਇੰਨੇ ਪੰਜਾਬ ਦੇ ਵਿੱਚ ਸਰਬਸੰਮਤੀਆਂ ਹੋ ਗਈਆਂ, ਕਿਹਨੂੰ ਕਿਹਨੂੰ ਚੈੱਕ ਦੇਣਗੇ। ਸੋ ਉਹ ਵਿਰੋਧੀਆਂ ਦੇ ਇੱਕ ਹਿਸਾਬ ਦੇ ਮੈਂ ਕਹਿ ਸਕਦਾ ਮੂੰਹ ਤੇ ਚਪੇੜ ਮਾਰਨ ਵਾਲੀ ਗੱਲ ਆ ਜੀ ਇਹ ਕਿ ਛੇ ਮਹੀਨਿਆਂ ਦੇ ਅੰਦਰ ਅੰਦਰ ਅੱਜ ਸਾਡੇ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਵਿੱਚ ਹੀ ਸੱਤ ਅੱਠ ਪਿੰਡਾਂ ਨੂੰ ਤੁਸੀਂ ਦੇਖ ਸਕਦੇ ਹੋ ਸਰਬਸੰਮਤੀਆਂ ਦੇ, ਬਾਕੀ ਵੀ ਪਿੰਡਾਂ ਦੀ ਲਿਸਟ ਪਹੁੰਚ ਚੁੱਕੀ ਆ, ਉਹਨਾਂ ਨੂੰ ਵੀ ਵਾਰੀ ਸਿਰ ਸਾਰਿਆਂ ਨੂੰ ਪੰਜ ਪੰਜ ਲੱਖ ਦਾ ਸਰਬਸੰਮਤੀ ਦੀ ਪੇਮੈਂਟ ਆਊਗੀ।
ਫਿਰੋਜ਼ਪੁਰ ਅਹ, ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਕੋਈ ਕੈਬਨਿਟ ਮੰਤਰੀ ਨਹੀਂ ਹੈ, ਇਸ ਨੂੰ ਲੈ ਕੇ ਕੀ ਕਿਵੇਂ ਦੇਖਦੇ ਹੋ?
ਹਾਂ ਬਿਲਕੁਲ ਜੀ, ਅਸੀਂ ਪੂਰਾ ਫਿਰੋਜ਼ਪੁਰ ਹੀ ਇਸ ਗੱਲ ਨੂੰ ਮੰਗ ਕਰਦੇ ਹਾਂ, ਫਿਰੋਜ਼ਪੁਰ ਦਿਹਾਤੀ ਸਾਰਾ ਇਸ ਗੱਲ ਨੂੰ ਮੰਗ ਕਰਦੇ ਹਾਂ ਕਿ ਸਾਨੂੰ ਫਿਰੋਜ਼ਪੁਰ ਦੇ ਵਿੱਚ ਕੋਈ ਮੰਤਰੀ ਮੰਡਲ ਦੇ ਵਿੱਚ ਸ਼ਾਮ- ਸ਼ਾਮਲ ਕੀਤਾ ਜਾਵੇ। ਐਡਵੋਕੇਟ ਰਜਨੀਸ਼ ਕੁਮਾਰ ਦਹੀਆ ਜੀ ਬਹੁਤ ਜੋ ਬਹੁਤ ਹੀ ਪੜ੍ਹੇ ਲਿਖੇ ਤੇ ਕਾਬਲੀਅਤ ਰੱਖਣ ਵਾਲੇ ਇਨਸਾਨ ਹਨ। ਸਾਡੀ ਪੁਰਜ਼ੋਰ ਮੰਗ ਹੈ ਕਿ ਇਹਨਾਂ ਨੂੰ ਕੈਬਨਿਟ ਦੇ ਵਿੱਚ ਹਿੱਸਾ ਰੱਖ ਰੱਖਿਆ ਜਾਵੇ ਇਹਨਾਂ ਦਾ, ਅਤੇ ਇਹ ਇਸ ਗੱਲ ਦੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸੀਐਮ ਸਾਹਿਬ ਨੂੰ ਵੀ ਇਹ ਆਪਣਾ ਇਮਾਨਦਾਰੀ ਨਾਲ ਸਾਰਾ ਕੰਮ ਨ- ਸਾਂਭਣਗੇ ਇਹ, ਕਿਉਂਕਿ ਇੱਕ ਤਾਂ ਐਡਵੋਕੇਟ ਨੇ, ਦੂਸਰਾ ਆਪ ਇਹਨਾਂ ਨੂੰ ਜਜ਼ਬਾ ਲੋਕਾਂ ਦੇ ਕੰਮ, ਹੁਣ ਜਿਹੜੇ ਪਿੰਡਾਂ ਦੇ ਵਿੱਚ ਕੰਮ ਚੱਲ ਰਹੇ ਨੇ ਉਹ ਆਪ ਜਾ ਕੇ ਉੱਤੇ ਨਿਗਾਹ ਰੱਖਦੇ ਹਨ, ਅਤੇ ਸਭ ਤੋਂ ਜ਼ਿਆਦਾ ਵੱਡੀ ਗੱਲ ਇਹ ਆ, ਆਪ ਹਰੇਕ ਪੰਚਾਇਤ ਨੂੰ ਪੁੱਛਦੇ ਹਨ ਵੀ ਕਿਸੇ ਨੇ ਤੁਹਾਨੂੰ ਕਿਸੇ ਪੈਸੇ ਦੀ ਮੰਗ ਤਾਂ ਨਹੀਂ ਕੀਤੀ। ਸੋ ਇਸ ਲਈ ਅਸੀਂ ਸਾਡੀ ਪੁਰਜ਼ੋਰ ਅਪੀਲ ਹੈ ਕਿ ਮਾਨਯੋਗ ਐਡਵੋਕੇਟ ਰਜਨੀਸ਼ ਕੁਮਾਰ ਦਹੀਆ ਜੀ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾਵੇ।